ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਰਾਓ, ਸਭ ਠੀਕ ਠਾਕ ਹੋਵੋਗੇ? ਮਹਾਰਾਜ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ, ਸੱਚੇ ਪਾਤਸ਼ਾਹ। ਆਜੋ ਆਪਾਂ ਨਾ ਗੱਲਬਾਤ ਕਰਨੇ। ਇੱਕ ਇੱਕ ਮੇਰੇ ਕੋਲ ਨਾ ਫੋਟੋ ਆਈ ਏ ਆਪਣੇ ਬੜੀ ਕਰਨ ਵਾਲੀ ਪਾਠੀ ਸਿੰਘ ਦੀ। ਪਾਠੀ ਸਿੰਘ ਹੈ ਤੇ ਉਹਦੀ ਲੱਤ ਖਰਾਬ ਏ, ਤੇ ਬਾਕੀ ਤੁਸੀਂ ਆ ਜਿਹੜੀ ਤਸਵੀਰ ਮੇਰੇ ਨਾਲ ਵੇਹਣੇ ਪਰ ਲੱਤ ਦੀ, ਤੁਸੀਂ ਵੇਖੋਗੇ, ਤੁਹਾਨੂੰ ਦਿਖਾਵਾਂਗੇ। ਬਾਕੀ ਇੱਕ ਗੱਲ ਆ, ਸ਼ੇਅਰ ਤਾਂ ਵੈਸੇ ਤੁਹਾਨੂੰ ਫਾਇਦਾ ਨਹੀਂ ਕਹਿਣ ਦਾ ਕੋਈ, ਕਿਉਂਕਿ ਸ਼ੇਅਰ ਤਾਂ ਤੁਸੀਂ ਕਰਨੀ ਨਹੀਂ। ਜਿਹੜੀਆਂ ਚੰਗੀਆਂ ਚੀਜ਼ਾਂ ਤੁਸੀਂ ਸ਼ੇਅਰ ਨਹੀਂ ਕਰਦੇ, ਹੋਰ ਗੰਦ ਮੰਦ ਹੋਵੇ ਉਹ ਤੁਸੀਂ ਸ਼ੇਅਰ ਕਰਦੇ ਨੇ, ਚੰਗੀਆਂ ਚੀਜ਼ਾਂ ਸ਼ੇਅਰ ਨਹੀਂ ਕਰਦੇ। ਨਾ ਹੀ ਤੁਸੀਂ ਚੰਗੀ ਚੀਜ਼ ਦਾ ਕਮੈਂਟ ਕਰੋ ਕੋਈ, ਨਾ ਤੁਸੀਂ ਸ਼ੇਅਰ ਕਰੋ। ਚਲੋ ਤੁਹਾਡੀ ਖੁਸ਼ੀ, ਜਿਉਂਦੇ ਵਸਦੇ ਰਹੋ, ਤੁਹਾਡੀ ਮਰਜ਼ੀ। ਪਰ ਮੈਂ ਉਹ ਜਿਹੜੀ ਵੀਡੀਓ ਇੱਕ ਆਈ ਹੈ, ਮੈਂ ਦੋਵੇਂ ਫੋਟੋ ਦੀਆਂ ਲਾਵਾਂਗਾ ਪਾਠੀ ਸਿੰਘ ਦੀਆਂ ਲੱਤ ਦੀਆਂ। ਲੱਤ ਵਿਚਾਰੇ ਦੀ ਨਾ ਐਡੀ ਫੁੱਲ ਕੇ ਹੋਈ ਪਈ ਪਾਠੀ ਸਿੰਘ ਦੀ, ਤੇ ਕੋਈ ਵੀ ਦਾਨੀ ਸੱਜਣ ਕਿਸੇ ਨੇ ਵੀ ਉਹਦੀ ਕੋਈ ਸੇਵਾ ਨਹੀਂ ਕੀਤੀ, ਕਿਸੇ ਦਾਨੀ ਸੱਜਣ ਨੇ ਵੀ। ਹੁਣ ਪਿੰਡ ਦਾ ਨਾਂ ਨਹੀਂ ਮੈਂ ਲੈਣਾ, ਕਿਉਂਕਿ ਵੀਡੀਓ ਜੇ ਤੁਸੀਂ ਸ਼ੇਅਰ ਕਰੋਗੇ ਤੇ ਉਸ ਨਗਰ ਤੱਕ ਪਹੁੰਚ ਹੀ ਜਾਣੀ, ਐਡੀ ਗੱਲ ਨਹੀਂ ਗੀ। ਪਰ ਗੱਲ ਇਹ ਆ ਵੀ ਦਾਨੀ ਸੱਜਣ ਜਿਹੜੇ ਨੇ, ਜਿਵੇਂ ਪਿੱਛੇ ਇੱਕ ਲੁਧਿਆਣੇ ਵਾਲੇ ਜਿਹੜਾ ਉੱਥੇ ਇਲਾਜ ਕਰਾਉਂਦਾ, ਮੈਨੂੰ ਉਹਦਾ ਨਾਂ ਭੁੱਲ ਗਿਆ, ਤੇ ਉੱਥੇ ਇੱਕ ਪਾਠੀ ਸਿੰਘ ਗਿਆ ਸੀ ਮਦਦ ਮੰਗਣ ਵਾਸਤੇ, ਤੇ ਉਹਨੂੰ ਉਹਨਾਂ ਜਵਾਬ ਦੇ ਦਿੱਤਾ ਸੀ। ਉਹਨੇ ਆਖਿਆ ਵੀ ਤੁਸੀਂ ਆਪਦਾ ਉੱਥੇ ਇਲਾਜ ਕਰਾਓ, ਜਵਾਬ ਦੇ ਦਿੱਤਾ ਸੀ। ਤੇ ਇੱਕ ਪਾਠੀ ਸਿੰਘ ਸੀ ਪਿੰਡਾਂ ਦੇ, ਚਲੋ ਨਾਂ ਤਾਂ ਕੀ ਲੈਣਾ, ਤੇ ਉਹ ਗਏ ਸੀ ਲੁਧਿਆਣੇ ਮਨਪ੍ਰੀਤ ਮੰਨੇ ਕੋਲੇ। ਉਹਨਾਂ ਦੀ ਲੜਕੀ ਪੜ੍ਹਨਾ ਚਾਹੁੰਦੀ ਸੀ ਤੇ ਗਰੀਬੀ ਸੀ ਘਰੇ, ਤੇ ਭਾਈ ਮੰਨੇ ਨੇ ਉਹਨਾਂ ਦੀ ਮਦਦ ਕੀਤੀ ਸੀ। ਭਾਵੇਂ ਉਹਨੇ ਕਿਸੇ ਤੋਂ ਫੜ ਕੇ ਮਦਦ ਕੀਤੀ, ਭਾਵੇਂ ਕਿਤੋਂ ਕੀਤੀ, ਮਦਦ ਕੀਤੀ ਸੀ ਉਹਨਾਂ ਦੀ ਪਾਠੀ ਸਿੰਘ ਦੀ। ਤੇ ਅੱਜ ਤੱਕ ਕੋਈ ਦਾਨੀ ਸੱਜਣ ਕਿਸੇ ਪਾਠੀ ਦੀ ਮਦਦ ਕਰਨ ਨਹੀਂ ਆਇਆ। ਇਹ ਵੀ ਪਾਠੀ ਸਿੰਘ ਗਰੀਬ ਆਦਮੀ ਘਰੇ ਬੈਠਾ ਹੈ, ਠੀਕ ਹੈ, ਤੇ ਕਿਸੇ ਦਾਨੀ ਸੱਜਣ ਨੇ ਇਹਦਾ ਹਾਲਾਤ ਨਹੀਂ ਪੁੱਛਿਆ ਵੀ ਤੁਸੀਂ ਕਿਉਂ ਬੈਠੇ ਜੇ ਜਾਂ ਤੁਸੀਂ ਇਲਾਜ ਕਿਉਂ ਨਹੀਂ। ਦਸ ਦਸ ਰੁਪਈਏ ਪਾਈਏ ਨਾ, ਦਸ ਦਸ ਰੁਪਈਏ ਖਾਤੇ 'ਚ, ਤੇ ਲੱਖਾਂ ਰੁਪਈਆ ਇਕੱਠਾ ਹੋ ਜਾਂਦਾ। ਤੇ ਜੇ ਸਟੇਜਾਂ 'ਤੇ ਅਸੀਂ ਕਲਾਕਾਰ ਲਿਆਉਣਾ ਹੋਵੇ ਤੇ ਲੱਖਾਂ ਰੁਪਈਆ ਦੇ ਦਿੰਦੇ ਹਾਂ, ਤੇ ਜਿਹੜੇ ਆਹ ਲੁੱਚੇ ਫੁੱਚੇ ਸਾਧ ਨੇ, ਇਹਨਾਂ ਨੂੰ ਅਸੀਂ ਗੱਡੀਆਂ ਦੇ ਦਿੰਦੇ ਹਾਂ, ਗੱਡੀਆਂ ਦਾਨ ਕਰ ਦਿੰਦੇ ਹਾਂ, ਵੱਡੀਆਂ ਗੱਡੀਆਂ ਗੱਡੀਆਂ ਪੱਚੀ ਤੀਹ ਤੀਹ ਲੱਖ ਦੀਆਂ ਲੈ ਕੇ ਦੇ ਦਿੰਦੇ ਹਾਂ। ਤੇ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘ ਨੇ, ਉਹਨਾਂ ਦੀ ਅਸੀਂ ਬਾਤ ਨਹੀਂ ਪੁੱਛਦੇ। ਕਿਉਂ ਬਾਤ ਅਸੀਂ ਤਾਂ ਨਹੀਂ ਪੁੱਛਦੇ ਵੀ ਉਹ ਸਵੇਰੇ ਤੜਕੇ ਉੱਠ ਕੇ ਸਾਡੀ ਅਰਦਾਸ ਕਰਦੇ ਨੇ, ਸਾਰੇ ਨਗਰ ਦੀ ਸੁੱਖ ਮੰਗਦੇ ਨੇ, ਰਾਤ ਨੂੰ ਸਾਰੇ ਨਗਰ ਦੀ ਸੁੱਖ ਮੰਗਦੇ ਨੇ।
ਅਸੀਂ ਤਾਂ ਨਹੀਂ ਉਹਨਾਂ ਦਾ ਕੋਈ ਆਦਰ ਮਾਣ ਕਰਦੇ, ਠੀਕ ਹੈ। ਤੇ ਜਿਹੜੇ ਤੁਸੀਂ ਦਾਨੀ ਸੱਜਣ ਜੀ, ਤਾਂ ਦਾਨੀ ਸੱਜਣ ਜ਼ਰੂਰ ਉਸ ਪਹੁੰਚਣ। ਉਹਦੀ ਮੈਂ ਨੰਬਰ ਵੇਖਾਂਗਾ ਜੇ ਸ਼ਾਇਦ ਮੇਰੇ ਕੋਲ ਉਹਦਾ ਨੰਬਰ, ਮੇਰੇ ਕੋਲ ਗੂਗਲ ਪੇ ਜਾਂ ਕੁਝ ਆ ਗਿਆ ਤੇ ਜ਼ਰੂਰ ਦਿਆਂਗੇ। ਤੇ ਸਿਰਫ ਬੇਨਤੀ ਇਹ ਆ ਵੀ ਜਿਹੜੇ ਵੀ ਨਗਰਾਂ ਦੇ ਲਾਗੇ ਬੰਨੇ ਆਪਣੇ ਪਾਠੀ ਸਿੰਘ ਨੇ ਨਾ, ਤੁਸੀਂ ਮੇਰੀ ਗੱਲ ਨੋਟ ਕਰ ਲਓ, ਜ਼ਿਆਦਾ ਸਮਾਂ ਨਹੀਂ, ਅੱਜ ਤੋਂ ਦਸਾਂ ਦਿਨਾਂ ਨੂੰ ਤੁਹਾਨੂੰ ਪਾਠੀ ਨਹੀਂ ਲੱਭਣੇ ਕਰਨੇ। ਤੇ ਤੁਸੀਂ ਗੱਲ ਨੋਟ ਕਰ ਲਓ, ਆਪੋ ਆਪਣੇ ਤੁਸੀਂ ਪਿੰਡਾਂ 'ਚ ਨਿਗਾਹ ਮਾਰ ਲਵੋ ਵੀ ਜਿਹੜੇ ਆਪਣੇ ਪਾਠੀ ਸਿੰਘ ਨੇ, ਉਹਨਾਂ ਨੇ ਆਪਦੇ ਕਿੰਨੇ ਕੁ ਮੁੰਡਿਆਂ ਨੂੰ ਅਗਾਂਹ ਪਾਠ ਸਿਖਾਏ ਨੇ, ਕਿੰਨੇ ਕੁ ਮੁੰਡਿਆਂ ਨੂੰ ਪਾਠ ਤੇ ਲਾਇਆ, ਸਿਰਫ ਇਸੇ ਕਰਕੇ। ਕਿਉਂਕਿ ਜਿੰਨੇ ਆਪਣੇ ਗੁਰਦੁਆਰਿਆਂ ਦੇ ਪਾਠੀ ਨੇ, ਕਿਸੇ ਪਾਠੀ ਦੇ ਸੌ ਪਾਠੀ ਇਕੱਠਾ ਕਰ ਲਈਏ ਨਾ, ਤੇ ਮੇਰੇ ਹਿਸਾਬ ਨਾਲ ਦਸ ਕੇ ਪੰਦਰਾਂ ਵੀਹ ਨਿਕਲ ਆਉਣਗੇ ਜਿਨ੍ਹਾਂ ਦੇ ਕੋਲੇ ਆਪਦਾ ਘਰ ਏ। ਨਹੀਂ ਤਾਂ ਉਹ ਗਰੀਬ ਠੇਲ ਮਠੇਲੇ ਹੁੰਦੇ ਫਿਰਦੇ ਨੇ, ਕਦੇ ਕਿਤੇ ਕਦੇ ਕਿਤੋਂ। ਤੇ ਪਾਠੀ ਸਿੰਘ ਜਿਹੜਾ ਕਈਆਂ ਨਗਰਾਂ ਦੇ ਵਿੱਚ ਤਾਂ ਉੱਥੇ ਪਾਠੀ ਸਿੰਘਾਂ ਦੇ ਏਡੇ ਮਾੜੇ ਹਾਲਾਤ ਨੇ, ਭੈੜਾ ਬੰਦਾ, ਮਾੜਾ ਬੰਦਾ, ਘਟੀਆ ਬੰਦਾ, ਜਿਹਦੀ ਦੁੱਕੀ ਦੀ ਕਦਰ ਨਾ ਹੋਵੇ, ਉਹ ਵੀ ਜਾ ਕੇ ਪਾਠੀ ਸਿੰਘ ਤੇ ਦਬਾਅ ਪਾਉਂਦਾ। ਤੇ ਤਨਖਾਹਾਂ, ਮੈਂ ਫਿਰੋਜ਼ਪੁਰ ਇੱਕ ਪਾਠੀ ਹੈਗਾ ਤੇ ਮੈਂ ਸੁਣ ਕੇ ਹੈਰਾਨ ਹੋ ਗਿਆ, ਯਕੀਨ ਨਹੀਂ ਕਰਨਾ ਤੁਹਾਂ ਕਿਸੇ ਨੇ। ਸਿਵਲ ਹਸਪਤਾਲ ਦੇ ਨਾਲ ਹੀ ਗੁਰਦੁਆਰਾ ਸੀ, ਉੱਥੇ ਉਹਨੂੰ ਪੁੱਛਿਆ ਮੈਂ ਉਹਨੂੰ ਬੈਠੇ, ਮੈਂ ਕਿਹਾ ਜੀ ਬਾਬਾ ਜੀ ਤੁਹਾਡੀ ਕਿੰਨੀ ਤਨਖਾਹ ਹੈ? ਤੇ ਉਹਨੇ ਪੱਚੀ ਸੌ ਕਿ ਤਿੰਨ ਹਜ਼ਾਰ ਰੁਪਈਆ ਮੈਨੂੰ ਦੱਸੀ। ਮੈਂ ਬਾਬਾ ਜੀ ਇੰਨੀ ਥੋੜ੍ਹੀ ਤਨਖਾਹ? ਉਹਦਾ ਤਨਖਾਹ ਜਿਹੜੇ ਇੱਥੇ ਪ੍ਰਧਾਨ ਬਣੇ ਨੇ ਉਹ ਇਹ ਗੱਲ ਆਂਹਦੇ ਨੇ ਵੀ ਕੋਈ ਗੱਲ ਨਹੀਂ, ਸ਼ਹਿਰ ਦੇ ਵਿੱਚ ਬਥੇਰੇ ਲੋਕ ਮਰਦੇ ਨੇ, ਭੋਗਾਂ ਦੇ ਬੜੇ ਲੋਕ ਆਉਂਦੇ ਨੇ ਤੇ ਇੱਥੇ ਬੜੇ ਆਉਂਦੇ ਨੇ, ਤੈਨੂੰ ਪੈਸੇ ਬਹੁਤ ਹੋ ਜਾਂਦੇ ਨੇ। ਆਹ ਲਫ਼ਜ਼ ਦਿੱਤਾ ਅੱਗੋਂ ਜਿਹੜੇ ਸਾਡੇ ਪ੍ਰਧਾਨ ਨੇ। ਤੇ ਜਿਹੜੇ ਅਸੀਂ ਪ੍ਰਧਾਨ ਬਣਾਏ ਨੇ ਗੁਰਦੁਆਰਿਆਂ 'ਚ, ਉਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਸਾਰੇ ਗੱਲੇ ਦੇ ਗੱਲੇ ਖਾ ਜਾਂਦੇ ਨੇ, ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ। ਤੇ ਪਾਠੀ ਸਿੰਘ ਨੂੰ ਮੇਰੇ ਵਰਗਾ ਗਲੇ ਦਸ ਰੁਪਈਏ ਮੱਥਾ ਟੇਕਦਾ, ਪਰ ਪਾਠੀਆਂ ਲਈ ਸਾਡਾ ਕੋਈ ਖਿਆਲ ਨਹੀਂ, ਬਿਲਕੁਲ ਹੀ ਕਿਸੇ ਦਾ ਕੋਈ ਖਿਆਲ ਨਹੀਂ ਗਾ। ਘਰੇ ਪਾਠੀ ਦੁੱਧ ਲੈਣ ਆ ਜੇ, ਇੰਨਾ ਕੁ ਪਾਉਣਗੇ। ਸਭ ਤੋਂ ਤੁਸੀਂ ਇੱਕ ਦੇਖੋ, ਮੰਦਰਾਂ ਵਿੱਚ ਮੰਦਰੀ ਨੇ ਜਿਹੜੇ ਮੰਦਰਾਂ 'ਚ ਬੈਠੇ ਨੇ, ਉਹਨਾਂ ਦੇ ਭਾਏ ਮੰਦਰਾਂ ਦੇ ਵਿੱਚ ਉਹ ਕਦੇ ਗਜਾ ਕਰਦੇ ਵੇਖੇ ਜੀ? ਆਹ ਜਿਹੜੇ ਅੱਲਾਹੂ ਲੂ ਵਾਲੇ ਕਿ ਕਿਹੜੇ ਨੇ, ਇਹਨਾਂ ਦੇ ਕਦੇ ਵੇਖੇ ਜੀ? ਸਾਡੇ ਪਾਠੀ ਕਿਉਂ ਕਰਦੇ ਨੇ ਗਜਾ? ਅਸੀਂ ਉਹ ਪਾਠੀ ਨੂੰ, ਸਾਡੇ ਮਹਾਰਾਜ ਦਾ ਵਜ਼ੀਰ ਨੇ ਪਾਠੀ, ਤੇ ਅਸੀਂ ਉਹਨਾਂ ਨੂੰ ਨਹੀਂ ਦਿਸਦੇ, ਪਰ ਨਹੀਂ, ਅਸੀਂ ਤੇ ਇਹ ਗੱਲ ਹੈ ਨਾ, ਚਲੋ ਆਪਦੀ ਉਹ ਗਜਾ ਕਰਕੇ ਲੈ ਜਾਂਦੇ ਨੇ, ਜੋ ਕੋ ਤਿਲ ਫੁੱਲ ਲੈ ਜਾਂਦੇ ਨੇ, ਪਰ ਉਹਨਾਂ ਨੂੰ ਵੀ ਕਈ ਸੱਜਣ ਮੈਂ ਵੇਖਿਆ ਮਾੜੇ ਲਫ਼ਜ਼ ਬੋਲਦੇ, ਨਹੀਂ ਬੋਲਣਾ ਚਾਹੀਦਾ। ਪਾਠੀ ਨੂੰ ਇੱਕ ਗੁਰੂ ਮਹਾਰਾਜ ਨੇ ਬੜੀ ਉੱਚੀ ਪਦਵੀ ਦਿੱਤੀ ਹੈ, ਪਰ ਅਸੀਂ ਇਹਨਾਂ ਗੱਲਾਂ ਨੂੰ ਨਹੀਂ ਸੋਚਦੇ। ਇਹ ਪਾਠੀ ਸਿੰਘ ਦੇ ਹਾਲਾਤ ਤੁਸੀਂ ਵੇਖਿਆ ਜੀ, ਫੋਟੋਆਂ ਵੇਖਿਆ ਜੇ ਭਾਈ ਪਾਠੀ ਸਿੰਘ ਦੀਆਂ, ਤੁਸੀਂ ਵੇਖ ਕੇ ਹੈਰਾਨ ਹੋ ਜਾਓਗੇ ਵੀ ਆਹ ਹਾਲਾਤ ਨੇ ਸਾਡੇ ਪਾਠੀਆਂ ਸਿੰਘਾਂ ਦੇ। ਤੇ ਜਿਹੜੇ ਆਹ ਸਾਧ ਦੁੱਧ ਪੀਣੇ, ਕਾਜੂ ਖਾਣੇ, ਬਦਾਮ ਖਾਣੇ, ਉਹਨਾਂ ਨੂੰ ਅਸੀਂ ਪੰਡਾਂ ਨਾਲ ਬਦਾਮ ਸੁੱਟੀ ਤੁਰੇ ਜਾਂਦੇ। ਤੇ ਉਹਨਾਂ ਦੀਆਂ ਕਰਤੂਤਾਂ ਤੁਸੀਂ ਵੇਖ ਲਈਆਂ ਨੇ, ਰੋਜ਼ਾਨਾ ਵੀਡੀਓ ਤੁਰੀਆਂ ਆਉਂਦੀਆਂ ਨੇ, ਵੇਖਦੇ ਪਏ ਜੀ ਕਿੰਨੀਆਂ ਆਉਂਦੀਆਂ ਪਈਆਂ। ਹੁਣ ਤਾਂ ਵੀਡੀਓ ਪਾਉਣ ਨੂੰ ਜੀਅ ਨਹੀਂ ਕਰਦਾ ਵੀ ਇਹਨਾਂ ਦੀ ਵੀਡੀਓ ਕਾਹਦੀ ਕਾਹਦੀ ਪਾਈਏ, ਕਿਸ ਚੀਜ਼ ਦੀ ਵੀਡੀਓ ਪਾਈਏ ਇਹਨਾਂ ਦੀ। ਇੱਕ ਨਹੀਂ, ਹਰ ਧਰਮ ਦੇ ਵਿੱਚ ਹੀ ਹਾਲਾਤ ਹੀ ਹੋ ਗਿਆ। ਇੱਕ ਹੋਰ ਵੀਡੀਓ ਅੱਜ ਘੱਲਤੀ ਇੱਕ ਮਾਤਾ ਨੇ, ਜੜਾਵਾਂ ਰੱਖੀਆਂ ਨੇ ਉਹ ਸਾਧ ਨੇ ਤੇ ਬੈੱਡ ਤੇ, ਤੇ ਉਹ ਉੱਥੇ ਨੋਟ ਵਾਧੂ ਨੇ ਉਹਨਾਂ ਕੋਲੇ, ਉਹਨਾਂ ਕੋਲੇ ਨੋਟ ਵਾਧੂ ਨੇ, ਉਹਨਾਂ ਨੂੰ ਕੋਈ ਕਮੀ ਨਹੀਂ। ਤੇ ਜਿਹੜੇ ਸਵੇਰੇ ਉੱਠ ਕੇ ਮਹਾਰਾਜ ਦੀ ਬਾਣੀ ਪੜ੍ਹਦੇ ਨੇ, ਉਹਨਾਂ ਨੂੰ ਕੋਈ ਪੁੱਛਦਾ ਕੋਈ ਨਹੀਂ। ਇਸ ਕਰਕੇ ਹਰ ਪਾਠੀਆਂ ਨੂੰ ਆਪਾਂ ਨੂੰ ਚਾਹੀਦਾ ਗੁਰਦੁਆਰਾ ਆਪੋ ਆਪਣੇ ਪਿੰਡਾਂ ਦੇ ਵਿੱਚ ਜਿੰਨੇ ਜੋਗੇ ਆ ਆਪਾਂ ਪਾਠੀ ਜਿਹੜੇ ਨੇ, ਉਹਨਾਂ ਦੀ ਆਪਣਾ ਫਰਜ਼ ਬਣਦਾ ਨਿਗਾਹ ਰੱਖਣੀ। ਜੇ ਕੋਈ ਵੀ ਬੱਚਾ ਪੜ੍ਹਦਾ ਹੁੰਦਾ, ਕੁਛ ਹੀ ਪੜ੍ਹਦਾ, ਤਾਂ ਪੰਚਾਇਤਾਂ ਦੇ ਕੋਲ ਸਾਰਾ ਕੁਛ ਹੈਗਾ। ਪੰਚਾਇਤਾਂ ਜ਼ਮੀਨਾਂ 'ਚੋਂ ਆਪਾਂ ਫੰਡ ਵੀ ਕੱਢਦੇ ਹਾਂ, ਸਭ ਕੁਛ ਕੱਢਦੇ ਜੇ। ਖਾਸ ਕਰਕੇ ਮਿਹਰਬਾਨੀ ਕਰਕੇ ਪਾਠੀਆਂ ਲਈ ਖਿਆਲ ਕਰੋ। ਸਭ ਤੋਂ ਮਾੜੀ ਸਥਿਤੀ ਪਾਠੀਆਂ ਦੀ। ਮੈਂ ਇੱਕ ਦਿਨ ਇੱਕ ਪਾਠੀ ਇੱਕ ਦੀ ਵੀਡੀਓ ਵੇਖਦਾ ਪਿਆ ਸੀ, ਉਹ ਮਾਤਾ ਆਂਦੀ ਪਾਠੀ ਸਿੰਘ ਘਰ ਵਾਲਾ ਪੂਰਾ ਹੋ ਗਿਆ ਤੇ ਦੋ ਬੱਚੇ ਨੇ ਤੇ ਛੱਤ ਉੱਤੋਂ ਵਗਦੀ ਪਈ, ਤੇ ਉਹਦੇ ਵੀ ਖਾਣ ਤੋਂ ਵੀ ਤੰਗ ਆ। ਠੀਕ ਹੈ ਜੀ। ਤੇ ਇੰਨੇ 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 ਮਾੜੇ ਹਾਲਾਤ, ਤੇ ਨਗਰਾਂ ਦੇ ਵਿੱਚ ਆਉਂਦਾ ਕੀ? ਨਗਰਾਂ ਦੇ ਵਿੱਚ ਕੁਛ ਵੀ ਨਹੀਂ ਆਉਂਦਾ। ਮਾੜਾ ਜਿਹਾ ਨਗਰ ਤੇ ਹੀ ਕਰਕੇ ਹੰਗਾਲ ਮਾਰ ਦੇਣ ਤੇ ਘਰ ਭਰ ਜਾਂਦੇ। ਤੇ ਬਾਕੀ ਜਿਹੜੇ ਆ ਤੁਸੀਂ ਸੇਵਾ ਸੁਵਾ, ਜਿਹੜੇ ਸਭ ਤੋਂ ਵੱਡੀ ਇੱਕ ਬੇਨਤੀ, ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਮੁੰਡੇ ਜਾਂ ਗਏ ਨੇ, ਭੈਣ ਭਰਾ ਕੋਈ ਵੀ ਗਏ ਨੇ, ਯਾਰ ਇਹਨਾਂ ਨੂੰ ਫੰਡ ਨਾ ਦਿਓ। ਫੰਡ ਤੁਸੀਂ ਆਪੋ ਆਪਣੇ ਪਿੰਡਾਂ 'ਚ ਹੀ ਲਾਓ। ਤੁਹਾਡੇ ਪਿੰਡਾਂ ਦੇ ਵਿੱਚ ਜੇ ਕੋਈ ਪਾਠੀ ਸਿੰਘ ਹੀ, ਪਹਿਲੇ ਨੰਬਰ 'ਤੇ ਫੰਡ ਦੇ ਕੇ ਪਾਠੀ ਸਿੰਘ ਦਾ ਘਰ ਪਵਾਓ, ਵੀ ਪਾਠੀ ਸਿੰਘ ਦਾ ਘਰ ਪਾਓ ਉੱਥੇ ਦਰਬਾਰ ਸਾਹਿਬ ਦੇ ਲਾਗੇ, ਠੀਕ ਹੈ। ਜੇ ਕੋਈ ਪਿੰਡ ਦੇ ਵਿੱਚ ਬਿਮਾਰ ਸ਼ਮਾਰ ਏ, ਉੱਥੇ ਦਿਓ। ਆ ਜਿਹੜੇ ਤੁਹਾਡੇ ਤੁਸੀਂ ਦੂਜਿਆਂ ਨੂੰ ਸੇਵਾ ਦੇ ਦਿੰਦੇ ਨੇ, ਜਿਹੜੇ ਮੇਰੇ ਵਰਗੇ ਤੁਰੇ ਫਿਰਦੇ ਨੇ ਸੁਸਾਇਟੀਆਂ, ਜਿੰਨੀ ਇਹਨਾਂ ਚੀਜ਼ਾਂ ਦੇ ਵਿੱਚ ਉਹ ਕਮਾਈ ਕਰਦੇ ਕੋਈ ਨਹੀਂ ਕਰ ਸਕਦਾ। ਇਹ ਵਹਿਮ ਆ ਤੁਹਾਨੂੰ ਐਵੇਂ ਵੀ ਅਗਲਾ ਆਖੇ ਮੈਂ ਨਹੀਂ ਕਰਦਾ, ਕਮਾਈ ਕਰਦੇ ਨੇ। ਇਸ ਕਰਕੇ ਤੁਸੀਂ ਮਿਹਰਬਾਨੀ ਕਰਕੇ ਆਪੋ ਆਪਣੇ ਪਿੰਡਾਂ ਦੇ ਪਾਠੀ ਤੁਸੀਂ ਸੰਭਾਲ ਲਵੋ ਤੇ ਤੁਹਾਡੀ ਉੱਥੇ ਬੈਠਿਆਂ ਦੀ ਵੀ ਸੁੱਖ ਮੰਗਦੇ ਨੇ ਪਾਠੀ। ਤਾਂ ਤੁਸੀਂ ਬਾਕੀ ਫੋਟੋ ਵੇਖਿਆ ਜੇ ਧਿਆਨ ਨਾਲ, ਸ਼ੇਅਰ ਕਰਨੀ ਨਾ ਕਰਨੀ ਹੁਣ ਤੁਹਾਡੇ ਵੱਸ ਏ। ਇਸ ਚੀਜ਼ ਦਾ ਸਾਨੂੰ ਨਹੀਂ ਪਤਾ। ਉਸ ਪਾਠੀ ਤੱਕ ਪਹੁੰਚ ਜੇ, ਉਸ ਲਾਗੇ ਪਹੁੰਚ ਜੇ, ਉਹ ਪਿੰਡ ਪਹੁੰਚ ਜੇ, ਕੋਈ ਦਾਨੀ ਸੱਜਣ ਕੋਲ ਪਹੁੰਚ ਜੇ, ਉਹਦਾ ਨੰਬਰ ਮੈਂ ਵੇਖਾਂਗਾ, ਜੇ ਸ਼ਾਇਦ ਉਹਨਾਂ ਘੱਲਿਆ ਹੋਇਆ ਤਾਂ ਮੈਂ ਦੇਖਾਂਗਾ, ਨੰਬਰ ਲਾਵਾਂਗਾ ਨਾਲ। ਇਸ ਕਰਕੇ ਥੋੜ੍ਹਾ ਜਿਹਾ ਸਾਨੂੰ ਇੱਧਰ ਖਿਆਲ ਦੇਣਾ ਚਾਹੀਦਾ ਪਾਠੀਆਂ ਲਈ। ਤੇ ਆਹ ਲੁੱਚਿਆਂ ਸਾਧਾਂ ਵਾਲੇ ਛੱਡ ਦਿਓ, ਆਹ ਜਿਹੜੇ ਬਣਾ ਬ- ਡੇਰੇ ਬਣਾ ਕੇ ਬਹਿ ਗਏ ਨੇ ਨਾ, ਇਹਨਾਂ ਦਾ ਛੱਡ ਦਿਓ ਖਹਿੜਾ, ਕੋਈ ਫਾਇਦਾ ਨਹੀਂ। ਇੱਥੇ ਕੋਈ ਦੁੱਧ ਨਾ ਘੱਲੋ, ਕੁਛ ਨਾ ਘੱਲੋ, ਰੁੱਖੀਆਂ ਰੋਟੀਆਂ ਤੇ ਰਹਿਣ, ਤੇ ਨਹੀਂ ਤਾਂ ਫਿਰ ਆਹ ਹਾਲਾਤ ਤੁਸੀਂ ਵੇਹਣੇ ਪਏ ਜੋ ਹੁੰਦਾ ਪਿਆ ਜੀ, ਤੁਹਾਡੇ ਸਾਹਮਣੇ ਹੀ ਹੈ। ਕੋਈ ਭੁੱਲ ਵਾਲੀ ਗੱਲ ਨਹੀਂ ਹੈਗੀ, ਕੋਈ ਭੁੱਲ ਵਾਲੀ ਗੱਲ ਨਹੀਂ।
ਪਾਠੀ ਕੋਲੇ ਟੁੱਟਾ ਸਾਈਕਲ ਹੁੰਦਾ ਤੇ ਇਹਨਾਂ ਕੋਲੇ ਡੇਢ ਡੇਢ ਕਰੋੜ ਦੀਆਂ ਗੱਡੀਆਂ ਹੁੰਦੀਆਂ, ਕਿੱਥੋਂ ਆ ਜਾਂਦੀਆਂ ਨੇ? ਤੁਹਾਡੀਆਂ ਆਉਂਦੀਆਂ ਪੈਸਿਆਂ ਦੀਆਂ। ਤੇ ਪਰ ਨਹੀਂ, ਅਸੀਂ ਅੱਜ ਤੋਂ ਜਿਹੜੇ ਹੁਣ ਮੁੰਡੇ ਵਿਆਹ ਲਏ ਨੇ, ਵਿਆਹ ਲਏ ਨੇ, ਇਹ ਤੋਂ ਗਾਂਹ ਜਿਹੜੇ ਬੱਚੇ ਵਿਆਹੋਗੇ ਨਾ, ਤੁਸੀਂ ਪਾਠੀ ਲੱਭੋ ਕਰੋਗੇ ਵੀ ਯਾਰ ਸਾਨੂੰ ਪਾਠੀ ਪੰਜ ਚਾਹੀਦੇ ਨੇ, ਤੇ ਇੱਕ ਇੱਕ ਜ਼ਿਲ੍ਹੇ 'ਚੋਂ ਪੰਜ ਪਾਠੀ ਨਹੀਂ ਲੱਭਣੇ। ਗੱਲ ਨੋਟ ਕਰ ਲਿਆ ਜੀ। ਨਹੀਂ ਤੁਸੀਂ ਆਪੋ ਆਪਣੇ ਕਮੈਂਟਾਂ ਦੇ ਵਿੱਚ ਦੱਸਿਆ ਜੀ ਵੀ ਕਿੰਨਿਆਂ ਕਿੰਨਿਆਂ ਪਿੰਡਾਂ ਦੇ ਵਿੱਚ ਜਿਹੜੇ ਬਾਬੇ ਪਾਠ ਕਰਦੇ ਨੇ, ਉਹਨਾਂ ਦੇ ਅਗਾਂਹ ਮੁੰਡੇ ਪਾਠ ਲੱਗ ਪਏ ਨੇ ਕਰਨ ਕਿ ਨਹੀਂ, ਉਹਨਾਂ ਨੇ ਆਪਦੇ ਪਾਠੀ ਬਣਾਏ ਨੇ ਕਿ ਨਹੀਂ ਬਣਾਏ। ਮੇਰੇ ਜਿੰਨੇ ਸੱਜਣ ਨੇ ਨਾ ਪਾਠੀ ਸਿੰਘ ਨੇ, ਮੈਂ ਪੁੱਛਦਾ ਰਹਿਣਾ ਨਾ, ਉਹਨਾਂ ਦੇ ਬੱਚੇ ਹੀ ਜਵਾਬ ਦਿੰਦੇ ਨੇ। ਉਹ ਅੱਗੋਂ ਆਂਹਦੇ ਨੇ, ਅੰਕਲ ਸਾਰੀ ਜ਼ਿੰਦਗੀ ਦਾ ਸਾਡੇ ਪਿਓ ਨੇ ਗੁਰਦੁਆਰੇ 'ਚ ਟਪਾਈ ਤੇ ਉਹਨਾਂ ਤੋਂ ਘਰ ਤੇ ਆਪਦਾ ਬਣਿਆ ਨਹੀਂ, ਘਰ ਤੇ ਉਹਨਾਂ ਤੋਂ ਬਣਿਆ ਨਹੀਂ ਆਪਦਾ, ਤੇ ਅਸੀਂ ਵੀ ਇਸੇ ਕੰਮ ਤੇ ਹੋ ਜਾਈਏ। ਬਾਕੀ ਉਹਦੇ ਮਹਾਰਾਜ ਦਾ ਨਾਂ ਲੈਣਾ ਮਾੜੀ ਗੱਲ ਨਹੀਂ, ਗੁਰੂ ਨੂੰ ਯਾਦ ਕਰਨਾ, ਪਾਠ ਕਰੀਦਾ ਆਪਦਾ, ਉਹ ਬੱਚੇ ਤੇ ਕਰਦੇ ਆ, ਪਰ ਨਹੀਂ, ਇਹ ਗਲਤ ਗੱਲ, ਸੇਵਾ ਨਹੀਂ ਸੰਭਾਲਣੀ ਕਿਤੇ, ਹੋਰ ਕੋਈ ਕੰਮ ਕਰਾਂਗੇ, ਇਹ ਕੰਮ ਨਹੀਂ ਕਰਨਾ। ਆਹ ਜਵਾਬ ਦਿੰਦੇ ਮੁੰਡੇ ਉਹਨਾਂ ਦੇ ਤੇ ਬਿਲਕੁਲ ਸੱਚੇ ਨੇ। ਸੌ ਦੇ ਵਿੱਚ ਵੀਹ ਪੱਚੀ ਪਾਠੀ ਹੋਣਗੇ, ਪੰਜਾਹ ਹੋ ਜਾਣਗੇ, ਪੰਜਾਹ ਨਹੀਂ ਹੋਣੇ ਮੇਰੇ ਹਿਸਾਬ ਨਾਲ ਜਿਨ੍ਹਾਂ ਕੋਲ ਆਪਦੇ ਘਰ ਨੇ, ਨਹੀਂ ਤਾਂ ਵਿਚਾਰੇ ਠੇਲ ਮਠੇਲੇ ਹੁੰਦੇ ਨੇ। ਪਿੱਛੇ ਇੱਕ ਇੱਧਰ ਇੱਧਰਲੇ ਸਾਈਡ ਦਾ ਸੀ, ਬਠਿੰਡੇ ਕੇ ਮੁਕਤਸਰ ਸਾਈਡ ਦਾ ਪਾਠੀ ਸਿੰਘ ਸੀ, ਕਿ ਉਹ ਵਿਚਾਰੇ ਕਿਤੇ ਗਏ ਘਰੋਂ ਤੇ ਜਿਹੜੇ ਪ੍ਰਧਾਨ ਸੀ ਉਹਨਾਂ ਨੇ ਆਉਂਦੇ ਨੂੰ ਉਹਨਾਂ ਦਾ ਸਮਾਨ ਚੁੱਕ ਕੇ ਸਾਰਾ ਵੇਲੇ ਲਾਤਾ। ਤੇ ਉਹ ਬਸ ਸਾਲ ਡੇਢ ਸਾਲ ਦੀ ਗੱਲ ਏ, ਤੇ ਉਹ ਵਿਚਾਰੇ ਰੋਏ ਤੇ ਅੱਜ ਉਹ ਰੇਹੜੀ ਲਾ ਕੇ ਨਾ ਸਮਾਨ ਵੇਚਦੇ ਪਏ ਨੇ। ਆਹ ਹਾਲਾਤ ਨੇ ਇਹਨਾਂ ਪ੍ਰਧਾਨਾਂ ਦੇ, ਜਿਹੜੇ ਪ੍ਰਧਾਨ ਬਣਾਏ ਨੇ ਸੁਖਬੀਰ ਬਾਦਲ ਵਰਗੇ ਬਣਾਏ ਨਾ ਪ੍ਰਧਾਨ ਇਹਨਾਂ ਵਰਗੇ, ਤੇ ਆਹ ਹਾਲਾਤ ਨੇ ਗੁਰਦੁਆਰਿਆਂ ਦੇ। ਤੇ ਜੇ ਪਾਠੀਆਂ ਵਾਲੇ ਖਿਆਲ ਕਰਨ ਤੇ ਬਹਿ ਜਾ ਬਹਿ ਜਾ ਹੋ ਜੇ, ਪਰ ਨਹੀਂ, ਇਹੋ ਜਿਹੇ ਕਰਨੇ ਆ। ਤੁਸੀਂ ਲੱਤ ਵੇਖਿਆ ਜੇ ਪਾਠੀ ਸਿੰਘ ਦੀ ਤੇ ਤੁਸੀਂ ਆਪ ਵੀ ਵੇਖੋਗੇ ਬਿਲਕੁਲ ਵੀ ਸੱਚ ਏ, ਇਹ ਕਰਾਉਣਾ ਚਾਹੀਦਾ। ਤੇ ਉਹਨੇ ਲੈਣਾ ਕਿੱਥੋਂ ਵਿਚਾਰੇ ਨੇ? ਨਗਰ ਤੋਂ ਹੀ ਲੈਣਾ, ਲੋਕਾਂ ਤੋਂ ਹੀ ਲੈਣਾ, ਹੋਰ ਕਿੱਥੋਂ ਲੈਣਾ ਉਹਨੇ?